ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਕਲਿੱਕ ਕਰ ਲਓ ਤਾਂ ਜੋ ਲੇਟੈਸਟ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਆ ਜਾਵੇ। ਤੇ ਜੇ ਆਪਣੇ ਚੈਨਲ ਤੇ ਐਡ ਲਗਾਉਣੀ ਹੈ ਤਾਂ WhatsApp number ਦਿੱਤਾ ਹੋਇਆ ਸਕਰੀਨ ਤੇ, ਇਸ ਤੇ ਤੁਸੀਂ ਸੰਦ ਦੀਆਂ ਫੋਟੋਆਂ ਭੇਜ ਸਕਦੇ ਹੋ, ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਲੱਗ ਜਾਊਗੀ। ਅੱਗੇ ਗੱਲ ਕਰੀਏ ਆਪਣਾ ਦੋ ਟਰੈਕਟਰ ਸੇਲ ਵਾਸਤੇ ਜੀ 855। ਇੱਕ ਟਰੈਕਟਰ ਬਿਲਕੁਲ ਨਿਊ ਕੰਡੀਸ਼ਨ ਦਾ ਹੀ ਆ, ਸਮਝ ਲਓ ਏਜੰਸੀ ਚੋਂ ਨਿਕਲਿਆ ਹੋਇਆ। ਤੇ 855 ਪਹਿਲਾ ਟਰੈਕਟਰ ਹੈਗਾ ਜੀ 2018 ਮਾਡਲ, ਪੰਜਾਬ ਨੰਬਰ ਆ, ਆਲ ਓਰੀਜਨਲ ਆ ਤੇ ਟਾਇਰ ਪਏ ਆ ਜੀ ਨਵੇਂ ਹੀ। ਰੇਟ ਹੈਗਾ ਜੀ 5,90,000, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ। ਇੱਕੋ ਵੀਰ ਕੋਲੇ ਦੂਜਾ ਟਰੈਕਟਰ ਵੀ ਖੜਾ ਹੋਇਆ, ਇਹ ਬਿਲਕੁਲ ਨਵਾਂ, ਜਿਹੋ ਜਿਹਾ ਆਪਾਂ ਏਜੰਸੀ ਚੋਂ ਲੈ ਲਿਆ ਤੇ ਇਹ ਲੈ ਲਿਆ ਇੱਕੋ ਬਰਾਬਰੀ ਹੈ ਜੀ। ਇਹ 23 model, Punjab number, all original ਹੈ ਤੇ ਪਹਿਲੇ ਨਾਂ ਹੀ ਹੈ, 86 ਘੰਟੇ ਚੱਲਿਆ ਸਿਰਫ ਜੀ ਤੇ 16 ਦੇ ਟਾਇਰਾਂ 'ਚ ਆ, 5 ਸਟਾਰ ਆ ਜੀ, ਸੈਂਟਰ ਗੇਅਰ ਆ ਤੇ ਇਹਦਾ ਰੇਟ ਵੀ ਹੈਗਾ ਜੀ 7,70,000 ਰੁਪਈਆ। ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ, ਕੋਈ ਫਿਕਸ ਰੇਟ ਨਹੀਂ ਹੁੰਦਾ। ਤੇ ਬਾਈ ਦਾ ਨੰਬਰ ਸਕਰੀਨ ਤੇ ਦਿੱਤਾ ਹੋਇਆ, ਨੋਟ ਕਰ ਸਕਦੇ ਹੋ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।